Electrician ਵਰਗੇ ਕੋਰਸਾਂ ਦੀ ਜਿਹੜੀ ਫੀਸ ਲਈ ਜਾਂਦੀ ਹੈਗੀ ਆ। ਸਾਥੀਓ, ਮੈਂ ਨਹੀਂ, ਤੁਸੀਂ ਦੇਖਿਓ, ਸਾਡੇ ਸਮਾਜ ਦੇ ਵਿੱਚ ਐਜੂਕੇਸ਼ਨ ਨੂੰ ਇੱਕ ਪ੍ਰੋਡਕਟ ਬਣਾ ਦਿੱਤਾ ਗਿਆ, ਵਸਤੂ ਬਣਾ ਦਿੱਤਾ ਗਿਆ। ਜੋ ਜਿਹਦੇ ਕੋਲ ਜਿੰਨੇ ਪੈਸੇ ਆ, ਉਹ ਉਸ ਤਰ੍ਹਾਂ ਦੀ ਐਜੂਕੇਸ਼ਨ ਲੈ ਰਿਹਾ ਹੈਗਾ। ਤੁਸੀਂ ਦੇਖਿਓ, ਤੁਸੀਂ ਆਸੇ ਪਾਸੇ ਦੇਖਿਓ, ਝਾਤ ਮਾਰਿਓ, ਤੁਹਾਡੇ ਚੋਂ ਕੋਈ MBBS, ਕੋਈ ਡਾਕਟਰ ਬਣ ਸਕਦਾ? ਨਹੀਂ ਬਣ ਸਕਦੇ ਹੈਗੇ। ਕੋਈ ਤੁਹਾਡੇ ਤੋਂ ਵਕੀਲ ਬਣ ਸਕਦਾ? ਉਹ ਨਹੀਂ ਬਣ ਸਕਦਾ ਹੈਗਾ। ਕੀ ਤੁਹਾਡੇ ਪਰਿਵਾਰਾਂ ਦੇ ਵਿੱਚੋਂ ਤੁਸੀਂ ਦੇਖੋ ਕੋਈ ਜੱਜ ਬਣਿਆ ਹੋਵੇ? ਪਿੱਛੇ ਜਿਹੇ ਇੱਕ ਜੱਜ ਦੀ ਭਰਤੀ ਹੋ ਕੇ ਗਈ ਆ, ਉਹਦੇ 'ਚ ਕੋਈ ਗਰੀਬ ਲੜਕੇ ਲੱਗੇ ਆ ਤੇ ਆਮ ਆਦਮੀ ਪਾਰਟੀ ਨੇ ਆਹ ਤੁਸੀਂ ਦੇਖੋ ਪੰਜਾਬ ਦੇ ਵਿੱਚ ਦਰਖਤ ਸੁਕਾ ਦਿੱਤੇ ਗਏ, ਦਰਖਤ ਸੁੱਕ ਗਏ, ਉਹਨਾਂ ਦੇ ਜਿਹੜੇ ਪੋਸਟਰ ਲਾਏ ਗਏ, ਇੰਨੀ ਇਸ਼ਤਿਹਾਰਬਾਜ਼ੀ ਕੀਤੀ ਗਈ, ਕਰੋੜਾਂ ਰੁਪਈਏ ਇਸ਼ਤਿਹਾਰ ਕੀਤੇ ਗਏ, ਸਾਡੇ ਦਰਖਤ ਸੁਕਾ ਦਿੱਤੇ ਗਏ ਇਸ਼ਤਿਹਾਰਬਾਜ਼ੀ ਤੇ। ਦੂਜੀ ਗੱਲ, ਇੱਥੇ ਜਿਹੜਾ ਨਿੱਜੀਕਰਨ ਦੇ ਰਾਹ ਜਿਹੜੀ ਤੁਰੀ ਹੈ ਸਰਕਾਰ ਹੈ, ਉਹ ਮੋਦੀ ਦੇ ਪਿੱਠ ਤੇ ਥੋਪੇ ਪੰਜਾਬ ਸਰਕਾਰ ਨੂੰ ਇਹਨੂੰ ਥਾਪੜਾ ਦੇ ਰਹੀ ਹੈ ਵੀ ਤੁਸੀਂ ਲੱਗੇ ਰਹੋ, ਅਸੀਂ ਜਿਹੜੀ ਨੀਤੀ ਬਣਾਵਾਂਗੇ ਤੁਹਾਡੇ ਪੰਜਾਬ ਦੇ ਵਿੱਚ ਲਾਗੂ ਕਰਾਂਗੇ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ, ਇਹਨਾਂ ਨੇ ਸਾਡੇ ਨਾਲ ਗਰੰਟੀਆਂ ਕਰੀਆਂ ਸੀਗੀਆਂ, ਬਿਜਲੀ ਦੀ ਗਰੰਟੀ, ਸਿਹਤ ਸਿੱਖਿਆ ਦੀ ਗਰੰਟੀ। ਕਹਿੰਦੇ ਸਿੱਖਿਆ ਤੁਹਾਡੀ ਅਸੀਂ ਬਹੁਤ ਵਧੀਆ ਕਰ ਦੇਣੀ ਹੈਗੀ ਆ। ਜੋ ਅੱਜ ਸਾਡੀ ਸਿੱਖਿਆ ਦੀ ਹਾਲਤ ਆ, ਤੁਸੀਂ ਦੇਖੋ ਸਾਡੇ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ ਬਣਾਇਆ ਜਾ ਰਿਹਾ। ਉਹ ਪੁਰਾਣੀ ਬਿਲਡਿੰਗ ਨੂੰ ਰੰਗ ਰੋਗਨ ਕਰਕੇ ਉਹ ਬੋਰਡ ਲਗਾਏ ਜਾ ਰਿਹਾ, ਕਹਿੰਦੇ ਸਕੂਲ ਆਫ ਐਮੀਨੈਂਸ ਬਣ ਗਿਆ। ਮੋਗੇ ਦੇ ਵਿੱਚ ਜੇਕਰ ਤੁਸੀਂ ਅਖਬਾਰ ਪੜ੍ਹਦੇ ਹੋ, ਮੋਗੇ ਦੇ ਵਿੱਚ ਇੱਕ ਸਕੂਲ ਦੀ ਬਿਲਡਿੰਗ ਇੱਕ ਮਹਿਲਾ ਅਧਿਆਪਕ ਤੇ ਡਿੱਗ ਜਾਂਦੀ ਆ, ਨਾਲ ਦੇ ਨਾਲ ਬੱਚੇ ਮਾਰੇ ਜਾਂਦੇ ਆ ਤੇ ਉਹ ਮਹਿਲਾ ਅਧਿਆਪਕ ਦੀ ਮੌਤ ਹੋ ਜਾਂਦੀ ਆ। ਇਹ ਸਾਡਾ ਸਕੂਲ ਆਫ ਐਮੀਨੈਂਸ, ਇਹ ਸਾਡੀ ਸਿੱਖਿਆ। ਸਾਡੀ ਸਿੱਖਿਆ ਇਹ ਆ, ਕਹਿੰਦੇ ਆ ਇੱਥੇ ਜਿਹੜੇ ਤੁਸੀਂ ਦੇਖਿਓ, ਇੱਥੇ ਸਾਡੇ primary school, senior secondary school, high school ਆ, ਇੱਥੇ ਸਾਡੇ 5994 2364 ਭਰਤੀ ਜਿਹੜੀ ਲੰਮੇ ਸਮੇਂ ਤੋਂ ਰੋਲੀ ਜਾ ਰਹੀ ਆ। ਪਹਿਲਾਂ ਗੰਭੀਰਪੁਰ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਘਰ ਦੇ ਅੱਗੇ ਧਰਨਾ ਲੱਗਾ ਰਿਹਾ। ਹੁਣ ਜਿਹੜਾ ਮੋਹਾਲੀ ਦੇ ਵਿੱਚ ਅੱਜ ਕਿੰਨੇ ਦਿਨ ਹੋ ਗਏ ਧਰਨੇ ਤੇ ਬੈਠੇ ਹੋਏ ਆ ਸਾਥੀ, ਕੋਈ ਉਹਨਾਂ ਦੀ ਗੱਲ ਸੁਣਨ ਲਈ ਨਹੀਂ ਆਏ। ਸਟੇਸ਼ਨ ਚੋਇਸ ਕਰ ਦਿੱਤੇ ਗਏ, ਦੂਜੇ ਦਿਨ ਉਹਨਾਂ ਨੂੰ ਸਟੇਸ਼ਨ ਤੇ ਭੇਜਣਾ ਸੀਗਾ, ਭੇਜਿਆ ਨਹੀਂ ਗਿਆ। ਇੰਨੀ ਨਿਕੰਮੀ ਸਰਕਾਰ ਆ ਇਹ। ਇੱਕ ਗੱਲ ਘੁੰਮਦੀ ਆ, ਕਹਿੰਦੇ ਸਹੁਰਾ ਵੀ ਅੰਨ੍ਹਾ, ਧੀ ਵੀ ਅੰਨ੍ਹੀ, ਪੁੱਤ ਵੀ ਅੰਨ੍ਹਾ, ਅੰਨ੍ਹਾ ਹੈ ਜਵਾਈ। ਅੱਜ ਰੱਬ ਨੇ ਸਾਨੂੰ ਭਾਗ ਲਾਇਆ, ਨੂੰਹ ਵੀ ਅੰਨ੍ਹੀ ਆਈ। ਉਹ ਪਹਿਲੀਆਂ ਸਰਕਾਰਾਂ ਤਾਂ ਬੀਤ ਗਈਆਂ, ਅਸੀਂ ਜਿਹੜੀ ਨਵੀਂ ਨੂੰਹ ਲਿਆ ਕੇ ਰੱਖੀ ਆ ਆਮ ਆਦਮੀ ਪਾਰਟੀ, ਉਹ ਆਪਦੇ ਰੰਗ ਵਿਖਾ ਰਹੀ ਹੈਗੀ ਆ। ਇਹ ਅੰਨ੍ਹੀ ਤੇ ਬੋਲੀ ਸਰਕਾਰ ਆ, ਇਹਨਾਂ ਨੂੰ ਨਾ ਤਾਂ ਕੁਝ ਸੁਣੀਂਦਾ ਹੈਗਾ ਤੇ ਨਾ ਇਹਨਾਂ ਨੂੰ ਕੁਝ ਵਿਖਦਾ ਹੈਗਾ।
ਸਾਨੂੰ ਜਿਹੜੇ 994 ਸਾਥੀ ਹੈਗੇ ਆ, ਉਹ ਜਦੋਂ ਗੰਭੀਰਪੁਰ ਧਰਨੇ ਤੇ ਬੈਠੇ ਸੀਗੇ, ਉਹ ਦੱਸਦੇ ਸੀਗੇ, ਕਹਿੰਦੇ ਹਰਜੋਤ ਬੈਂਸ ਐਡੀ ਮਾਨਸਿਕਤਾ ਉਹਦੀ, ਉਹ ਕਹਿੰਦਾ ਸਾਹਮਣੇ ਗੱਡੀ ਲੰਘੀ ਜਾਂਦੀ ਆ ਤੇ 994 ਧਰਨੇ ਤੇ ਬੈਠਿਆ, ਉਹਨੂੰ ਕਦੇ ਰੋਕ ਕੇ ਨਹੀਂ ਪੁੱਛਦੇ ਹੈਗੇ ਵੀ ਤੁਹਾਡੀ ਸਾਰ ਕੀ ਆ, ਕੀ ਤੁਹਾਡੀ ਮੰਗ ਆ, ਵੀ ਅਸੀਂ ਕੋਸ਼ਿਸ਼ ਕਰ ਰਹੇ ਆ। ਇਹ ਭਰੋਸਾ ਵੀ ਨਹੀਂ ਦਿੱਤਾ ਗਿਆ ਉਹਦੇ ਵੱਲੋਂ। ਚੁੱਪ ਕੇ ਮਰ ਜਾਣਾ ਚਾਹੀਦਾ ਹੈ।